ਨਸ਼ਿਆਂ ਵਿਰੁੱਧ ਯੁੱਧ, ਇਹ ਮੁਹਿੰਮ ਪੰਜਾਬ ਦੇ ਵਿੱਚ ਬੀਤੇ ਕੁਝ ਕੁ ਦਿਨਾਂ ਤੋਂ ਲਗਾਤਾਰਤਾ ਦੇ ਨਾਲ ਅੱਗੇ ਵਧ ਰਹੀ ਹੈ ਤੇ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਇਸ ਮੁਹਿੰਮ ਦਾ ਅਸਰ ਵੀ ਨਜ਼ਰ ਆ ਰਿਹਾ ਹੈ। ਪੁਲਿਸ ਅਤੇ ਪ੍ਰਸ਼ਾਸਨ ਸਰਕਾਰ ਨਾਲ ਪੂਰਾ ਸਹਿਯੋਗ ਕਰ ਰਹੇ ਨੇ, ਉੱਥੇ ਹੀ ਲੋਕ ਵੀ ਇਹਦੇ ਵਿੱਚ ਸਹਿਯੋਗ ਕਰ ਰਹੇ ਨੇ। ਪਰ ADC general ਦੇ ਵੱਲੋਂ ਨਸ਼ਿਆਂ ਦੇ ਖਿਲਾਫ ਬੁਲਾਈ ਗਈ ਸ਼ਹਿਰ ਦੇ ਦੁਕਾਨਦਾਰਾਂ, ਵਪਾਰੀਆਂ ਅਤੇ ਰੇਹੜੀ ਫੜੀ ਵਾਲਿਆਂ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪਹੁੰਚੇ ਸ਼ਹਿਰ ਦੇ ਦੁਕਾਨਦਾਰਾਂ, ਰੇਹੜੀ ਫੜੀ ਵਾਲਿਆਂ ਨੇ ਸਰਕਾਰ ਅਤੇ ਪੁਲਿਸ ਦੀ ਇਸ ਮੁਹਿੰਮ ਦੀ ਸਿਫਤ ਅਤੇ ਹਮਾਇਤ ਕਰਦਿਆਂ ਕਿਹਾ ਕਿ ਨਸ਼ਾ ਨਾ ਕਰਨ ਵਾਲੇ ਗਾਹਕਾਂ, ਖਾਸ ਕਰਕੇ ਨੌਜਵਾਨਾਂ ਨੂੰ ਖਰੀਦਦਾਰੀ ਕਰਨ ਤੇ 10% ਡਿਸਕਾਊਂਟ ਦੁਕਾਨਦਾਰਾਂ ਵੱਲੋਂ ਆਪਣੇ ਤੌਰ ਤੇ ਦਿੱਤਾ ਜਾਏਗਾ। ਉੱਥੇ ਹੀ ਵਪਾਰੀਆਂ ਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਲੈ ਕੇ ਵੀ ਦਰਦ ਛਲਕਿਆ। ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਦਿਨੇਸ਼ ਠਾਕਰ ਮੁੰਨਾ ਨੇ ਕਿਹਾ ਕਿ ਉਹ ਨਸ਼ੇ ਵਿਰੁੱਧ ਹਰ ਲੜਾਈ ਵਿੱਚ ਪ੍ਰਸ਼ਾਸਨ ਦਾ ਤੇ ਪੁਲਿਸ ਦਾ ਹਰ ਤਰ੍ਹਾਂ ਨਾਲ ਸਹਿਯੋਗ ਕਰਨਗੇ ਅਤੇ ਆਪਣੀ ਯੂਨੀਅਨ ਦੇ ਹਰ ਮੈਂਬਰ ਨੂੰ ਇਹ ਹਦਾਇਤ ਕਰਨਗੇ ਕਿ ਜੇਕਰ ਉਹਨਾਂ ਦੀ ਦੁਕਾਨ ਤੇ ਕੋਈ ਨਸ਼ਾ ਕਰਕੇ ਨੌਜਵਾਨ ਆਉਂਦਾ ਹੈ ਜਾਂ ਫਿਰ ਉਹਨਾਂ ਨੂੰ ਕਿਸੇ ਨਸ਼ਾ ਵੇਚਣ ਵਾਲੇ ਦੀ ਸੂਚਨਾ ਮਿਲਦੀ ਹੈ ਤਾਂ ਤੁਰੰਤ ਸੂਚਨਾ ਪ੍ਰਸ਼ਾਸਨ ਜਾਂ ਪੁਲਿਸ ਤੱਕ ਪੁੱਜਦੀ ਕਰਨਗੇ। ਉੱਥੇ ਹੀ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਨੇ ਕਿਹਾ ਕਿ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਦੇ ਵਿੱਚ ਸਹਿਯੋਗ ਤਾਂ ਕਰ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਨੂੰ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਵਿਗੜਦੀ ਜਿਹੜੀ ਸਥਿਤੀ ਹੈ ਉਹਦੇ ਉੱਤੇ ਵੀ ਧਿਆਨ ਦੇਣ ਦੀ ਜ਼ਰੂਰਤ ਹੈ। ਵਪਾਰੀ ਵਰਗ ਅੱਜ ਡਰ ਦੇ ਮਾਹੌਲ ਵਿੱਚ ਜੀ ਰਿਹਾ ਹੈ। ਰੋਜ਼ਾਨਾ ਕਿਤੇ ਨਾ ਕਿਤੇ ਚੋਰੀਆਂ ਹੋ ਰਹੀਆਂ ਨੇ, ਉਹਨਾਂ ਨੂੰ ਪੁਲਿਸ ਸਮਝਾਉਣ ਵਿੱਚ ਵੀ ਕਿਤੇ ਨਾ ਕਿਤੇ ਕਾਮਯਾਬ ਨਹੀਂ ਹੋ ਰਹੀ।
ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਸਾਡੀ ਮਾਨਯੋਗ ADC ਸਾਹਿਬ ਜਨਰਲ ਨੇ ਜਿਹੜੀ ਸਾਡੀ ਮੀਟਿੰਗ ਬੁਲਾਈ ਵਪਾਰ ਮੰਡਲ ਗੁਰਦਾਸਪੁਰ ਵੱਲੋਂ, ਸਮੂਹ ਵਪਾਰੀਆਂ ਨੂੰ ਅੱਜ ਉਹਨਾਂ ਮੈਸੇਜ ਦਿੱਤਾ ਔਰ ਮੈਸੇਜ ਉਹਨਾਂ ਦਾ ਇਹ ਸੀ ਵੀ ਜਿਹੜੇ ਲੋਕ ਨਸ਼ਾ ਕਰਦੇ ਨੇ ਔਰ ਜਿਹੜੇ ਇਨਸਾਨ ਨਸ਼ਾ ਨਹੀਂ ਕਰਦੇ, ਅਗਰ ਉਹ ਤੁਹਾਡੀ ਦੁਕਾਨ ਤੇ ਆਉਂਦੇ ਨੇ, ਜੇ ਉਹ ਨਸ਼ਾ ਨਹੀਂ ਕਰਦੇ ਤੇ ਉਹਨਾਂ ਨੂੰ ਤੁਸੀਂ ਆਪਣੀ ਸ਼ੋਪ ਦੇ ਉੱਤੋਂ ਜਿਹੜਾ ਵੀ ਤੁਸੀਂ ਸਮਾਨ ਵੇਚਦੇ ਹੋ ਉਹਦਾ 10% ਜਿਹੜਾ ਵਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਵੇ। ਤੁਸੀਂ ਉਹ ਸਾਡੇ ਨਾਲ ਅਲੱਗ ਕੇ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਅੱਜ ਗੁਰਦਾਸਪੁਰ ਦੇ ਲੋਕ ਸਹਿਮੇ ਪਏ ਨੇ, ਵਪਾਰੀ ਸਹਿਮੇ ਪਏ, ਵਪਾਰ ਪੰਜਾਬ ਦਾ ਪੰਜਾਬ ਤੋਂ ਬਾਹਰ ਜਾ ਰਿਹਾ ਵਾ। ਆ ਮੇਰੇ ਬਾਰਡਰ ਜ਼ਿਲ੍ਹੇ ਦੇ ਉੱਤੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਤਰਨਤਾਰਨ ਸਾਈਡ ਤੇ ਰੋਜ਼ ਨਿੱਤ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ, ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ, ਦੁਕਾਨਦਾਰਾਂ ਦੇ ਉੱਤੇ ਇੰਨੇ ਅਟੈਕ ਹੋ ਰਹੇ ਨੇ। ਔਰ ਮੈਂ ਉਸ ਪਾਸੇ ਵੀ ਸਰਕਾਰ ਦਾ ਜੋ ਮੈਂ ਇਹ ਗੱਲ ਮੰਨਦਾ, ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ ਲੇਟ ਲਿਆ, ਲੇਕਿਨ ਬਹੁਤ ਵਧੀਆ ਲਿਆ ਵਾ, ਸ਼ਲਾਘਾਯੋਗ ਆ। ਨਸ਼ੇ ਦੇ ਖਿਲਾਫ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਹੈ। ਅਸੀਂ ਹਰ ਪੱਖੋਂ ਵਪਾਰ ਮੰਡਲ ਗੁਰਦਾਸਪੁਰ ਔਰ ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਗੁਰਦਾਸਪੁਰ ਦਾ ਮੈਂ ਪ੍ਰਧਾਨ ਹੈ। ਅਸੀਂ ADC ਸਾਹਿਬ ਨੂੰ ਭਰੋਸਾ ਦਵਾਇਆ ਕਿ ਅਸੀਂ 100% ਗੁਰਦਾਸਪੁਰ ਦਾ ਵਪਾਰੀ ਤੁਹਾਡੇ ਹਰ ਸਹਿਯੋਗ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾ ਵਾ। ਪਰ ਇਹਦੇ ਨਾਲ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਸਾਨੂੰ ਕੀ ਰਿਲੀਫ ਹੈ? ਅਸੀਂ ਤਾਂ ਦੁਕਾਨਾਂ ਹੀ ਆਪਣੇ ਡਰਦਿਆਂ ਕਰਦੇ ਪਏ ਹਾਂ। ਅੱਜ ਹਰ ਦੁਕਾਨਦਾਰ ਤੇ ਚੌਥੀ ਦੁਕਾਨ ਦੇ ਉੱਤੇ ਸਮਾਨ ਖੋਹਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਸ਼ਹਿਰ ਦੇ ਵਿੱਚ ਮੈਂ ਦੱਸ ਦਿੰਦਾ ਵੀ ਪਿਛਲੇ 1.5-2 ਸਾਲ ਦੇ ਵਿੱਚ 40 ਤੋਂ 45 ਚੋਰੀਆਂ ਹੋ ਗਈਆਂ ਨੇ। ਇੱਕ ਵੀ ਚੋਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਜੇ ਟਰੇਸ ਨਹੀਂ ਹੋਈ, ਜਿਨ੍ਹਾਂ ਵਿੱਚ 4-5 ਮੇਜਰ ਚੋਰੀਆਂ ਜਿਹੜੀਆਂ ਨੇ, ਇੰਪਰੂਵਮੈਂਟ ਟਰਸਟ ਦੇ ਵਿੱਚ 35-40 ਲੱਖ ਰੁਪਏ ਚੋਰੀ ਹੋਈ, ਉਹ ਨਹੀਂ ਟਰੇਸ ਹੋਈ। ਸਾਡੇ ਗੁਰਦਾਸਪੁਰ 'ਚ ਨਹਿਰੂ ਪਾਰਕ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ 25-30 ਲੱਖ ਰੁਪਏ, ਉਹ ਨਹੀਂ ਚੋਰੀ ਟਰੇਸ ਹੋਈ। ਜਿਹੜੀ ਕਾਨਵਨ ਰੋਡ ਤੇ ਸਾਡੇ ਵਪਾਰੀ ਭਰਾ ਸਰਾਫ ਰਾਮ ਲੁਭਾਇਆ ਜੀ ਦੇ ਘਰ ਡਾਕਾ ਪਿਆ, ਅੱਜ ਤੱਕ ਉਹ ਨਹੀਂ, ਮਤਲਬ ਇੱਕ ਮੈਂ ਕਿੰਨੀਆਂ ਕਿ ਤੁਹਾਨੂੰ ਦੱਸਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਨਸ਼ੇ ਦੇ ਖਿਲਾਫ ਤੁਸੀਂ ਯੁੱਧ ਛੇੜਿਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਨਾਲ ਕੰਟਰੋਲ ਕਰੋ। ਅਸੀਂ ਸਾਡੇ ਵੱਲੋਂ, ਅਸੀਂ ਵਪਾਰ ਮੰਡਲ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਤੁਹਾਡੇ ਨਾਲ ਵੈ, ਚਟਾਨ ਦੀ ਤਰ੍ਹਾਂ ਖੜ੍ਹੇ ਹੈ, ਨਸ਼ਿਆਂ ਦੇ ਖਿਲਾਫ ਹੈ। ਅਸੀਂ ਜੋ ਵੀ ਤੁਸੀਂ ਸਾਡੇ ਜਿੰਮੇ ਡਿਊਟੀ ਲਾਓਗੇ ਅਸੀਂ ਕਰਾਂਗੇ, ਪਰ ਨਸ਼ੇ ਦੇ ਨਾਲ ਨਾਲ ਜਿਹੜੀਆਂ ਕਾਲੀਆਂ ਭੇਡਾਂ ਇੱਥੇ ਅੰਦਰ ਬੈਠੀਆਂ ਨੇ, ਉਹਨਾਂ ਵੱਲ ਵੀ ਧਿਆਨ ਦੇਣ।
ਮੈਂ ਜੀ ਦਿਨੇਸ਼ ਕੁਮਾਰ ਮੁੰਨਾ ਅਤੇ ਰੇਹੜੀ ਫੜੀ ਯੂਨੀਅਨ ਪ੍ਰਧਾਨ ਅਤੇ ਈ ਰਿਕਸ਼ਾ ਯੂਨੀਅਨ। ਮੀਟਿੰਗ ਜੀ ਨਸ਼ਿਆਂ ਦੇ ਬਾਰੇ ਅੱਜ ਹੋਈ ਆ। ਇੱਕ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਆ, ਬਹੁਤ ਵਧੀਆ ਜਿਹੜੀ ਮੁਹਿੰਮ ਚਲਾਈ ਆ ਕਿ ਜਿਹੜੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਇੱਕ ਕ੍ਰਾਂਤੀ ਚੱਲਣ ਲੱਗੀ ਆ। ਮੈਂ ਤਾਂ ਇਹ ਜਿਹੜੀ ਮਤਲਬ ਕਹਿੰਦਾ ADC ਸਾਹਿਬ ਨੇ ਮੀਟਿੰਗ ਆ ਕਰਾਈ ਜਾਂ ADC ਸਾਹਿਬ ਨੇ ਸਾਨੂੰ ਜੋ ਦੱਸਿਆ ਵਾ, ਮੈਂ ਬਹੁਤ ਧੰਨਵਾਦ ਹਾਂ ADC ਸਾਹਿਬ ਦਾ ਕਿ ਜਿਹੜੀ ਇਹਨਾਂ ਨੇ ਮੀਟਿੰਗ ਸੱਦ ਕੇ ਦੁਕਾਨਦਾਰ ਭਰਾਵਾਂ ਨੂੰ ਅਤੇ ਸ਼ਹਿਰ ਦੇ ਜਿੰਨੇ ਲੋਕ ਆ ਉਹਨਾਂ ਨੂੰ ਸੱਦ ਕੇ ਇਸ ਬਾਰੇ ਜਾਗਰੂਕ ਕੀਤਾ। ਉਹਨਾਂ ਨੇ ਸਾਨੂੰ ਇਹ ਦੱਸਿਆ ਵਾ ਕਿ ਤੁਸੀਂ ਘਰ ਘਰ ਜਾਂ ਆਪਣੀਆਂ ਦੁਕਾਨਾਂ 'ਤੇ ਜਾਂ ਆਪਣੀ ਸ਼ੋਪਾਂ ਦੇ ਉੱਤੇ ਜੇ ਕੋਈ ਨਸ਼ਾ ਵੇਚਦਾ ਪਿਆ ਜਾਂ ਕੋਈ ਵੀ ਇਹੋ ਜਿਹਾ ਕੰਮ ਕਰਦਾ ਵਾ, ਉਹ ਤੁਹਾਡੇ ਕੋਲ ਆਉਂਦਾ ਵਾ ਦੁਕਾਨਾਂ ਦੇ ਉੱਤੇ, ਤਾਂ ਤੁਸੀਂ ਉਹਦੇ ਬਾਰੇ ਇਤਲਾਹ ਦਿਓ ਪੁਲਿਸ ਨੂੰ, ਠੀਕ ਆ। ਕਿਉਂਕਿ ਚਲੋ ਇਹ ਸਾਡਾ ਜਿਹੜਾ ਇੱਕ ਇਨਸਾਨੀਅਤ ਫਰਜ਼ ਬਣਦਾ ਵਾ ਕਿ ਜਿਹੜਾ ਵੀ ਮਤਲਬ ਕਿ ਕੋਈ ਜਿਹੜਾ ਦੇਸ਼ ਵਿਰੋਧੀ ਜਿਹੜਾ ਨਸ਼ੇ ਪੱਤੇ ਜੋ ਵੇਚਦਾ ਵਾ, ਅਤੇ ਉਹ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਤਾਂ ਹੀ ਬਚ ਸਕਦੀ ਆ ਕਿ ਜੇ ਆਪਾਂ ਉਹਨੂੰ ਅਸੀਂ ਡੱਕਾਂਗੇ। ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਇਸ ਕ੍ਰਾਂਤੀ ਦੇ ਅੱਗੇ ਆਓ ਔਰ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਿਓ। ਜਿਹੜੇ ਇਹੋ ਜਿਹੇ ਨਸ਼ੇ ਜਾਂ ਵੇਚਦੇ ਨੇ ਜਾਂ ਟੀਕੇ ਲਾਉਂਦੇ ਆ ਜਾਂ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਵੇਚਦਾ ਜਾਂ ਪੀਂਦਾ ਵਾ, ਉਹਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਵੇ, ਕਿਉਂਕਿ ਪੁਲਿਸ ਪ੍ਰਸ਼ਾਸਨ ਉਹ 'ਤੇ ਕਾਰਵਾਈ ਕਰਕੇ ਜਾਂ ਜਿਹੜੇ ਕੋਈ ਨਸ਼ੇ ਕਰ ਰਹੇ ਆ, ਹੋਸਪਿਟਲਾਂ ਦੇ ਵਿੱਚ ਜਿਹੜੇ ਨਸ਼ੇ ਛੁਡਾਊ ਕੇਂਦਰ ਆ, ਬਹੁਤ ਵਧੀਆ ਜਿਹੜੀ ਉਹਦੇ ਵਿੱਚ ਇਸ ਵੇਲੇ ਜਿਹੜੀਆਂ ਸਹੂਲਤਾਂ ਜਿਹੜੇ ADC ਸਾਹਿਬ ਕਹਿੰਦੇ ਅਸੀਂ ਦਿੱਤੀਆਂ ਹੋਈਆਂ ਵਾ। ਕਿਉਂਕਿ ਅਸੀਂ ਇਹ ਚੀਜ਼ ਨੂੰ ਲੈ ਕੇ ਚੱਲਦੇ ਹਾਂ ਕਿ ਵਾਕਈ ਠੀਕ ਆ ਕਿ ਜੇ ਉੱਥੇ ਬੱਚਾ ਜਿਹੜਾ ਕੋਈ ਨਸ਼ਾ ਕਰਦਾ ਜਾਂ ਗਲਤ ਰਸਤੇ 'ਚ ਪੈ ਗਿਆ ਵਾ, ਉਹ ਜੇ ਉੱਥੇ ਜਾ ਕੇ ਸੁਧਰ ਸਕਦਾ ਤਾਂ ਇਹਦੇ ਵਰਗੀ ਕੋਈ ਚੀਜ਼ ਹੀ ਨਹੀਂ ਆ।